ਹੈਲੋ ਜੀ, sat Shri akal ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਮੈਂ ਲੱਗੀ ਸੀ ਸਬਜ਼ੀ ਬਣਾਉਣ ਭਿੰਡੀਆਂ ਦੀ, ਅਤੇ ਭਿੰਡੀਆਂ ਮੈਂ ਪਹਿਲਾਂ ਹੀ ਧੋ ਕੇ ਸੁਕਾ ਲਈਆਂ ਸੀਗੀਆਂ ਅਤੇ ਕੱਟ ਵੀ ਲਈਆਂ ਸੀ। ਇੱਥੇ ਇਕੱਲੇ ਮੈਂ ਪਿਆਜ਼ ਲੱਗੀ ਹੋਈ ਸੀ ਕੱਟਣ, ਅਤੇ ਬਸ ਪਿਆਜ਼ ਕੱਟ ਕੇ ਉਸ ਤੋਂ ਬਾਅਦ ਆਪਾਂ ਬਣਾਉਂਦੇ ਹਾਂ ਸਬਜ਼ੀ। ਅਤੇ ਲਓ ਜੀ, ਸਬਜ਼ੀ ਮੈਂ ਬਣਨੀ ਰੱਖਤੀ, ਨਾਲ ਹੀ ਮੈਂ ਆਟਾ ਛਾਣ ਲਿਆ ਸੀ। ਅਤੇ ਇੱਧਰ ਮੈਂ ਜਿਹੜਾ ਘਿਓ ਬਣਾਇਆ ਸੀਗਾ, ਸ਼ਾਇਦ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ, ਅਤੇ ਉਹ ਬਸ ਮੈਂ ਛਾਣ ਰਹੀ ਸੀ। ਐਤਕੀ ਮੈਂ ਡੱਬੇ 'ਚ ਨਹੀਂ ਪਾਇਆ ਕਿਉਂਕਿ ਡੱਬੇ ਸਾਰੇ ਦਾਲਾਂ ਨਾਲ ਹੋ ਗਏ ਬੁੱਕ, ਅਤੇ ਬਸ ਇਹ ਮੈਂ ਡੋਲਣੀ 'ਚ ਲੱਗੀ ਹੋਈ ਸੀ ਕੱਢਣ। ਮੈਂ ਕਿਹਾ ਚਲੋ ਡੋਲਣੀ 'ਚ ਕੱਢ ਕੇ ਢੱਕਣ ਵਧੀਆ ਲੱਗ ਜੂ, ਵੀ ਸਾਈਡ 'ਤੇ ਰੱਖੀ ਜਾਇਆ ਕਰੂ, ਹੈ ਨਾ। ਅਤੇ ਤਾਂ ਕਰਕੇ ਬਸ ਇਹ ਮੈਂ ਡੋਲਣੀ 'ਚ ਲੱਗੀ ਹੋਈ ਸੀ। ਇਸ ਵਾਰੀ ਘਿਓ ਨਾ ਜਿਹੜਾ ਹੈਗਾ ਤਕਰੀਬਨ ਕਿਲੋ ਪੌਣੇ ਕਿਲੋ ਵਾਂਗੂ ਵਧੀਆ ਨਿਕਲਿਆ ਹੋਇਆ ਸੀ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਪੀਲਾ ਲੱਗ ਰਿਹਾ, ਬਟ ਇੰਨਾ ਪੀਲਾ ਨਹੀਂ ਹੈਗਾ ਸੀਗਾ। ਪਤਾ ਨਹੀਂ ਕਿਉਂ ਕੈਮਰੇ ਦੇ ਵਿੱਚ ਬਹੁਤ ਜ਼ਿਆਦਾ ਪੀਲਾ ਆ ਰਿਹਾ ਹੈਗਾ। ਅਤੇ ਬਸ ਇਸ ਤੋਂ ਬਾਅਦ ਮੈਂ ਬਸ ਆਟਾ ਵਗੈਰਾ ਗੁੰਨੂੰਗੀ। ਅਤੇ ਨੂਰ ਹੋਣਾ ਆਪਦਾ ਲੱਗੀਆਂ ਹੋਈਆਂ ਸੀ ਅੰਦਰ, ਆਪਦਾ ਖੇਡਣ ਲੱਗੀਆਂ ਹੋਈਆਂ ਸੀਗੀਆਂ। ਛੁੱਟੀਆਂ ਵੀ ਉਹਨਾਂ ਦੀਆਂ ਹੁਣ ਥੋੜ੍ਹੀਆਂ ਰਹਿ ਗਈਆਂ, ਅਤੇ ਨਾਲ ਨਾਲ ਬਸ ਉਹਨਾਂ ਦਾ ਹੋਮਵਰਕ ਦਾ ਚੱਲ ਰਿਹਾ ਹੁਣ, ਕਿਉਂਕਿ ਛੁੱਟੀਆਂ ਥੋੜ੍ਹੀਆਂ ਰਹਿਣ ਕਰਕੇ ਭਾਜੜ ਪੈ ਰਹੀ ਹੈ ਨਾ ਬੱਚਿਆਂ ਨੂੰ। ਜਿਵੇਂ ਕਿ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈਗਾ ਹੈ ਨਾ, ਖੇਡਣ ਮੱਲਣ 'ਚ ਉਹ ਰਹੀਆਂ ਨੇਗੀਆਂ। ਅਤੇ ਲਓ ਜੀ, ਸਬਜ਼ੀ ਬਣ ਗਈ ਆਪਣੀ। ਆਪਾਂ ਇਹਦੇ ਵਿੱਚ ਪਾ ਦਵਾਂਗੇ ਨਮਕ, ਮਿਰਚ ਮਸਾਲਾ, ਹਲਦੀ ਅਤੇ ਗਰਮ ਮਸਾਲਾ, ਤਿੰਨੋਂ ਚਾਰੇ ਆਪਣੇ ਬੇਸਿਕ ਮਸਾਲੇ। ਵਿੱਚ ਇਹਦੇ ਮੈਂ ਟਮਾਟਰ ਵੀ ਐਡ ਕਰਤਾ ਸੀ ਅਤੇ ਨਾਲ ਹੀ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਅਸੀਂ ਨਾ ਸਾਬਤੀਆਂ ਥੋੜ੍ਹੇ ਥੋੜ੍ਹੇ ਕੱਟ ਲਗਾ ਕੇ ਵਿੱਚ ਪਾ ਦਿੰਦੇ ਹੁੰਦੇ ਹਾਂ, ਤਾਂ ਕਿ ਜਿਵੇਂ ਨਾ ਜਦੋਂ ਆਪਾਂ ਯਾਨੀ ਰੋਟੀ ਖਾਂਦੇ ਹੈਗੇ, ਹੈ ਨਾ, ਵੀ ਅਚਾਰ ਵਾਂਗੂ ਖਾਧੀ ਜਾਂਦੀ ਹੈ ਜਿਹੜੀ ਮਿਰਚ ਹੁੰਦੀ ਹੈ ਹਰੀ, ਬਹੁਤ ਟੇਸਟੀ ਲੱਗਦੀ ਹੈ। ਜਿੱਦਾਂ ਆਪਾਂ ਸੁੱਕੀ ਸਬਜ਼ੀ ਦੇ ਵਿੱਚ, ਮੈਂ ਹਰ ਇੱਕ ਸੁੱਕੀ ਸਬਜ਼ੀ ਹੈ ਜਿਹੜੀ ਜਦੋਂ ਸਬਜ਼ੀ ਬਣ ਜਾਂਦੀ ਹੈ ਬਾਅਦ ਦੇ ਵਿੱਚ ਉਹਦੇ ਵਿੱਚ ਆਪਾਂ ਸੁੱਟ ਦਿੰਦੇ ਹੈਗੇ ਹਰੀਆਂ ਮਿਰਚਾਂ। ਅਤੇ ਲਓ ਜੀ, ਸਬਜ਼ੀ ਆਪਣੀ ਹੋ ਗਈ ਬਣ ਕੇ ਤਿਆਰ, ਅਤੇ ਉੱਧਰ ਆਪਣਾ ਆਟਾ ਵੀ ਗੁੰਨਿਆ ਗਿਆ, ਅਤੇ ਜਸਟ ਹੁਣ ਬਸ ਇਕੱਲੀ ਆਪਣੀ ਰਹਿ ਗਈ ਰੋਟੀ। ਅਤੇ ਸ਼ਾਮ ਦੀ ਬਸ ਆਪਾਂ ਰੋਟੀ ਵੀ ਬਣਾ ਕੇ ਬੱਚਿਆਂ ਨੂੰ ਖਵਾਉਂਦੇ ਆਂਗੇ, ਅਤੇ ਬੱਚੇ ਆਪਦਾ ਰੋਟੀ ਵਗੈਰਾ ਖਾ ਲੈਣਗੇ ਫਿਰ ਟਾਈਮ ਨਾਲ, ਹੈ ਨਾ। ਸੌਣ ਦਾ ਤਾਂ ਖੈਰ ਉਹੀ ਟਾਈਮ ਆ, ਸਾਨੂੰ ਤਕਰੀਬਨ 9-10 ਵਾਂਗੂ ਵੱਜ ਜਾਂਦੇ ਆ। ਜਿੰਨਾ ਚਿਰ ਇਹਨਾਂ ਦੇ ਪਾਪਾ ਨਹੀਂ ਆਉਂਦੇ ਹੈਗੇ, ਉਨਾ ਚਿਰ ਬੱਚੇ ਨਹੀਂ ਸੌਂਦੇ। ਅਤੇ ਇਹਨੂੰ ਤਾਂ ਉੱਧਰ ਚਲੇ ਜਾਂਦੇ ਆ ਕਈ ਵਾਰ ਆਪਦੀ ਵੱਡੀ ਮੰਮੀ ਕੇ, ਕਈ ਵਾਰੀ ਅੰਦਰ ਹੀ ਬਸ ਖੇਡੀ ਕਰੀ ਜਾਂਦੀ ਆ। ਅਤੇ ਲਓ ਜੀ, ਇੱਥੇ ਆ ਗਏ ਸੀ ਸਾਹਿਬ ਜੀ, ਅਤੇ ਉਹ ਲੈ ਕੇ ਆਏ ਸੀ ਥੋੜ੍ਹਾ ਜਿਹਾ ਸਮਾਨ ਸਬਜ਼ੀ ਵਗੈਰਾ, ਅਤੇ ਇਹ ਲੈ ਕੇ ਆਏ ਸੀ ਕਲਰ ਮਹਿੰਦੀ। ਅਤੇ ਨਾਲ ਹੀ ਮੈਂ ਅੱਜ ਮੰਗਾਇਆ ਸੀ ਲਸਣ ਅਤੇ ਬਾਕੀ ਸਲਾਦ ਦਾ ਸਮਾਨ, ਹੈ ਨਾ, ਖੀਰੇ, ਟਮਾਟਰ ਵਗੈਰਾ, ਅਤੇ ਇਹ ਲੈ ਕੇ ਆਏ ਸੀ ਤੋਰੀਆਂ। ਅਤੇ ਨਾਲ ਹੀ ਮੈਂ ਮੰਗਾਇਆ ਸੀ ਇੱਕ ਜੋੜਾ ਚੱਪਲਾਂ ਦਾ। ਚੱਪਲਾਂ ਟੁੱਟੀਆਂ ਪਈਆਂ ਸੀ, 2 ਦਿਨ ਹੋ ਗਏ ਸੀ, ਬਹੁਤ ਔਖੇ ਹੋਏ ਪਏ ਸੀ ਚੱਪਲਾਂ ਬਿਨਾਂ, ਹੈ ਨਾ। ਅਤੇ ਲਓ ਜੀ, ਇੱਧਰ ਹੋ ਗਈ ਆਪਣੀ ਨੈਕਸਟ ਮਾਰਨਿੰਗ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਟਾਈਮ ਹੋ ਗਿਆ ਤਕਰੀਬਨ 10:30 ਦਾ ਹੋ ਗਿਆ। ਆਪਾਂ ਨੇ ਲਾ ਲਈ ਆਪਣੀ ਮਸ਼ੀਨ, ਆਪਾਂ ਲੱਗ ਗਏ ਮਸ਼ੀਨ ਤੇ ਕੰਮ ਕਰਨ। ਤੇ ਇੱਧਰੋਂ ਨੂਰ ਦੇਖੋ ਆਪਣਾ ਨਹਾ ਨੂਹ ਕੇ ਦੇਖੋ ਜੂੜੀ ਕਰੀ ਫਿਰਦਾ। ਇਹ ਮੇਰੇ ਨਾਲ ਹੋ ਰਿਹਾ ਗੁੱਸੇ, ਇਹਨੂੰ ਫੋਨ ਚਾਹੀਦਾ ਸੀਗਾ ਤੇ ਮੈਂ ਤਾਂ ਫੋਨ ਲੈ ਲਿਆ। ਮੈਂ ਕਿਹਾ ਮੈਨੂੰ ਥੋੜ੍ਹੀ ਜਿਹੀ ਸ਼ਾਰਟਸ ਜਾਂ ਫਿਰ ਮੈਨੂੰ ਵੀਡੀਓ ਬਣਾ ਲੈਣ ਦੇ, ਹੈ ਨਾ। ਤੇ ਇੱਧਰ ਬੇਟੀ ਲੱਗੀ ਹੋਈ ਹੈ ਰਿੰਗ ਲਾਈਟ ਲਗਾਉਣ, ਕਿਉਂਕਿ ਰਿੰਗ ਲਾਈਟ 'ਚ ਨਾ ਜਦੋਂ ਆਪਾਂ ਰੀਲ ਵਗੈਰਾ ਬਣਾਉਂਦੇ ਹਾਂ, ਸੋਹਣੀ ਆਉਂਦੀ ਆ, ਕਲਰ ਜਿਹਾ ਸੋਹਣਾ ਆਉਣ ਲੱਗ ਜਾਂਦਾ ਗਾ। ਤੇ ਚਲੋ ਜੀ, ਵਲੌਗ ਦੀ ਕਰਤੀ ਆਪਾਂ ਨੇ ਸ਼ੁਰੂਆਤ ਆ। ਦੇਖੋ ਹੁਣੀ ਕਲਰ ਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ ਜਦੋਂ ਹੈ ਨਾ ਲਾਈਟ ਪਈ ਆ, ਤੇ ਯਾਨੀ ਕਿ ਸਾਫ਼ ਜਿਹਾ ਦਿਸਣ ਲੱਗ ਜਾਂਦਾ ਹੁੰਦਾ ਗਾ। ਨੂਰ, ਬੋਲ ਕੁਛ, ਹਾਏ ਕਹਿ ਦੇ ਸਾਰਿਆਂ ਨੂੰ। ਕਲਰ ਚੇਂਜ ਕਰਨੇ ਆ ਦੇਖੋ ਹੁਣ। ਬਹੁਤ ਕੁਛ ਕਰਦੀ ਹੈ ਇਹ ਤਾਂ, ਬਹੁਤ ਜ਼ਿਆਦਾ। ਕਿਉਂਕਿ ਮੈਨੂੰ ਫੜਾ ਦੇ, ਤੁਸੀਂ ਰਹਿਣ ਦਿਓ, ਮੈਨੂੰ ਕਰਕੇ ਦੇਖ ਲੈਣ ਦਿਓ। ਇਹ ਠੀਕ ਆ, ਹੈਂ। ਹਾਂਜੀ, ਜਿਹੜੇ ਆਪਾਂ ਨੇ ਸੂਟ ਦੀ ਗੱਲ ਕੀਤੀ ਸੀ ਕਟਿੰਗ, ਉਹ ਆਪਣਾ ਬਣ ਕੇ ਹੋ ਗਿਆ ਤਿਆਰ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿੱਦਾਂ ਦੀ ਆਪਾਂ ਉਹਨੂੰ ਫਿਨਿਸ਼ਿੰਗ ਦਿੱਤੀ ਆ। ਤੇ ਇਹ ਹੈਗਾ ਸੀ ਬਿਲਕੁਲ ਇਦਾਂ, ਬਸ ਇਹਦੇ ਇਕੱਲਾ ਪੈਚ ਲੱਗਿਆ ਹੋਇਆ ਸੀ। ਤੇ ਇਹਦਾ ਹੈਗਾ ਸ਼ਰਟ ਬਣਾਈ ਆ ਆਪਾਂ ਨੇ, ਯਾਨੀ ਕਿ ਕੁੜਤਾ ਟਾਈਪ ਬਣਾਈ ਆ। ਦੇਖੋ, ਇਹਦੀਆਂ ਸਲੀਵਸ ਬਣਾਈਆਂ ਨੇ ਆਪਾਂ ਨੇ, ਪਾਕਿਸਤਾਨੀ ਸਲੀਵਸ ਬਣਾਈਆਂ ਨੇ, ਯਾਨੀ ਕਿ ਜਿਹੜੀਆਂ ਇਹਦੇ ਬਾਹਾਂ ਤੇ ਲੈਸ ਲਗਾਤੀ ਤੇ ਨਾਲ ਹੀ ਆਪਾਂ ਇਹਦੇ ਇਕੱਲੇ ਘੇਰੇ ਤੇ। ਜੇਕਰ ਆਪਾਂ ਇਹਨੂੰ ਸਿੰਪਲ ਰੱਖਦੇ ਤਾਂ ਉਹਦੀ ਇਹਦੀ ਫਿਨਿਸ਼ਿੰਗ ਨਹੀਂ ਆਉਣੀ ਸੀਗੀ। ਤੇ ਬਸ ਇਹ ਇੱਦਾਂ ਲੈਸ ਲਾਉਣ ਨਾਲ ਦੇਖੋ ਇਹਦੀ ਫਿਨਿਸ਼ਿੰਗ ਆ ਜਿਹੜੀ ਕਿੰਨੀ ਸੋਹਣੀ ਆਈ ਹੈ, ਕਿੰਨਾ ਸੋਹਣਾ ਬਣ ਕੇ ਹੋਇਆ ਵਾ ਤਿਆਰ। ਤੇ ਨਾਲ ਆਪਾਂ ਇਹਦੀ ਬਣਾਈ ਹੈਗੀ ਦੇਖੋ ਬਾਟਮ, ਹੈ ਨਾ। ਤੇ ਬਾਟਮ ਮੈਂ ਬਣਾਈ ਹੈਗੀ ਪਾਕਿਸਤਾਨੀ, ਬਿਲਕੁਲ ਸਟ੍ਰੇਟ ਸਲਵਾਰ ਆ ਇਹ। ਤੇ ਇਹਦੀਆਂ ਮੂਰੀਆਂ ਬਣਾ ਕੇ, ਛੋਟੀਆਂ ਛੋਟੀਆਂ ਮੂਰੀਆਂ ਬਣਾ ਕੇ, ਮੂਰੀਆਂ ਤੇ ਵੀ ਆਪਾਂ ਨੇ ਦੇਖੋ ਲੈਸ ਦੇਤੀ। ਤੇ ਦੇਖੋ ਬਣ ਕੇ ਕਿੱਡਾ ਸੋਹਣਾ ਤਿਆਰ ਹੋਇਆ ਇਹ ਪੀਸ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜਾ ਇਹ ਸੂਟ ਆ ਤਿਆਰ ਹੋਇਆ ਹੋਇਆ ਕਿੱਦਾਂ ਦਾ ਲੱਗਿਆ। ਦੇਖੋ ਬਾਹਾਂ ਵੀ ਯਾਨੀ ਕਿ ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਣਗੀਆਂ, ਕੁੜਤਾ ਟਾਈਪ ਬਣਿਆ ਇਹ ਸ਼ਰਟ। ਤੇ ਜੇਕਰ ਆਪਾਂ ਇਹਨੂੰ ਇੱਦਾਂ ਹੀ ਸਿਲਾਈ ਕਰਦੇ ਤਾਂ ਇਹਦੀ ਲੁੱਕ ਅੱਡੀ ਆਉਣੀ ਸੀ। ਤੇ ਹੁਣ ਦੇਖੋ ਇਹ ਥੋੜ੍ਹੀ ਮੋਟੀ ਲੈਸ ਲਗਾ ਕੇ ਜਿਹੜੀ ਇਹਦੀ ਲੁੱਕ ਆ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਹੋਈ ਹੈ ਤਿਆਰ। ਹਾਂਜੀ, ਇਹ ਵੀਡੀਓ ਹੈਗੀ ਆ ਅਗਲੇ ਨੈਕਸਟ ਡੇ ਦੀ, ਸਵੇਰ ਦੀ ਗੁੱਡ ਮਾਰਨਿੰਗ ਹੋ ਚੁੱਕੀ ਆ ਜੀ। ਤੇ ਇੱਧਰ ਦੇਖੋ ਸਾਡੇ ਵਿਹੜੇ ਦਾ ਹਾਲ ਕਿੰਨਾ ਭੈੜਾ ਹੋਇਆ ਪਿਆ ਸੱਚੀ। ਮੇਰਾ ਤਾਂ ਨਾ ਇੱਥੇ ਝਾੜੂ ਲਗਾਉਣ ਨੂੰ ਜੀਅ ਵੀ ਨਹੀਂ ਕਰਦਾ, ਕਿਉਂਕਿ ਇੰਨਾ ਬੁਰਾ ਹਾਲ ਹੋਇਆ ਪਿਆ। ਬਸ ਹੁਣ ਆਪਣੇ ਉੱਧਰਲੀ ਸਾਈਡ ਕੰਮ ਆਪਣਾ ਹੋ ਗਿਆ, ਬਸ ਹੁਣ ਇੱਥੇ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਫਰਸ਼ ਆਪਣੇ ਲੱਗ ਜੂਗਾ। ਤੇ ਇੱਧਰ ਆਪਣੇ ਗਮਲੇ ਸਾਰੇ ਬੂਟੇ ਮੇਰੇ ਇੱਥੇ ਰੱਖੇ ਹੋਏ ਨੇ, ਦੋ ਸ਼ਾਇਦ, ਇੱਕ ਜਾਂ ਦੋ ਸ਼ਾਇਦ ਗਮਲੇ ਮੇਰੇ ਉੱਧਰ ਪਏ ਨੇ। ਤੇ ਬਸ ਇਹ ਜਿਹੜੀ ਵੀਡੀਓ 3 ਦਿਨਾਂ ਦੀ ਇਕੱਠੀ ਕਰਕੇ ਬਣਾਈ ਆ ਮੈਂ। ਤੇ ਅੱਗੇ ਇੱਥੇ ਹੋ ਗਿਆ ਜੀ ਦੁਪਹਿਰ ਦਾ ਟਾਈਮ। ਤੇ ਅੱਜ ਤੁਹਾਨੂੰ ਮੈਂ ਦੱਸਾਂ ਨਾ, ਲਾਈਟ ਨੇ ਸੱਚੀ ਇੰਨਾ ਲਹੂ ਪੀਤਾ ਸਾਡਾ, ਜਿੰਨਾ ਵੀ ਤੁਸੀਂ ਕਹਿ ਦਿਓ। ਸਵੇਰ ਦੀ 9 ਵਜੇ ਦੀ ਲਾਈਟ ਗਈ ਹੋਈ ਆ ਤੇ ਤਕਰੀਬਨ ਸ਼ਾਮ ਦੇ 5, 5:30 ਵਜੇ ਲਾਈਟ ਆਈ। ਸੱਚੀ ਸਾਰਾ ਦਿਨ ਇੰਨਾ ਬੁਰਾ ਹਾਲ ਹੋ ਗਿਆ।
ਬਹੁਤ ਜ਼ਿਆਦਾ ਹੈ ਨਾ। ਇੱਥੇ ਬਸ ਮੈਂ ਲੱਗੀ ਸੀ ਆਲੂ ਕੱਢਣ, ਕਿਉਂਕਿ ਆਪਾਂ ਨੇ ਬਣਾਉਣੇ ਸੀ ਚਾਵਲ।
ਅੱਜ ਲਾਈਟ ਇੱਥੇ ਨਹੀਂ ਹੈਗੀ। ਸੱਚੀ ਗੱਲ।
ਆ ਨਾ, ਜਿਹੜੀ ਚੀਜ਼ ਆਪਣੇ ਕੋਲੇ ਹੁੰਦੀ ਆ ਉਦੋਂ ਉਹਦੀ ਕਦਰ ਨਹੀਂ ਹੁੰਦੀ, ਪਰ ਟਾਈਮ ਲੰਘਣ ਤੋਂ ਉਦੋਂ ਉਹਦੀ ਕਦਰ ਹੁੰਦੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਲਾਈਟ ਬਿਨਾਂ ਬਹੁਤ ਔਖਾ ਲੱਗ ਰਿਹਾ ਸੀਗਾ ਸੱਚੀ।
ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਦੁਪਹਿਰ ਦੇ ਵੱਜ ਗਏ ਨੇ ਤਕਰੀਬਨ 2:15 ਹਨਾ, ਤੇ ਅੱਜ ਆਪਣੇ ਲਾਈਟ ਨਹੀਂ ਹੈਗੀ। ਸਵੇਰ 9 ਵਜੇ ਦੀ ਲਾਈਟ ਗਈ ਵੀ ਆ ਤੇ ਇਨਵਰਟਰ ਵੀ ਸਾਡਾ ਖਰਾਬ ਆ, ਤੇ 9 ਵਜੇ ਲਾਈਟ ਗਈ, 9:15 ਤੇ ਉਹ ਵਿਸਲ ਦੇ ਗਿਆ। ਬਸ ਵੀ ਮੈਂ ਡਾਊਨ ਆ ਹਨਾ, ਤੇ ਲਾਈਟ ਨਹੀਂ ਹੈਗੀ। ਸੱਚੀ ਬਹੁਤ ਬੁਰਾ ਹਾਲ ਹੋਇਆ ਪਿਆ। ਦੇਖੋ, ਪੱਖੇ ਬਿਲਕੁਲ ਖੜੇ ਨੇਗੇ ਤੇ ਅਸੀਂ ਬਸ ਅੰਦਰ ਹੀ ਬੈਠੇ ਸੀ। ਪਾਪਾ, ਅਸੀਂ ਅੰਦਰ ਹੀ ਬੈਠੇ ਸੀ ਤੇ ਪਾਪਾ ਜੀ ਬਾਹਰ ਨੇ। ਤੇ ਹੁਣ ਦੁਪਹਿਰਾ ਹੋ ਗਿਆ, ਉਹਨਾਂ ਨੂੰ ਮਿੱਠੇ ਚੌਲ ਬਣਾ ਕੇ ਦਿੱਤੇ ਪਹਿਲਾਂ। ਬਟ ਇੰਨੀ ਗੱਲ ਆ ਵੀ ਹਵਾ ਚੱਲ ਰਹੀ ਆ। ਜਿਵੇਂ ਆ ਦੇਖੋ, ਆਪਣੇ ਨਾ ਪਿਛਲੇ ਪਾਸਿਓਂ ਹਵਾ ਵਧੀਆ ਹੁੰਦੀ ਹੈਗੀ ਤੇ ਇੱਧਰੋਂ ਵਿੰਡੋ ਖੋਲ੍ਹਣੀ ਆ। ਪਾਪਾ ਜੀ ਆਪਦਾ ਉਹ ਫੈਨ ਪੱਖੀ ਝੱਲ ਰਹੇ ਨੇ ਤੇ ਇੱਧਰ ਬੇਟੀ ਨੇ ਬਣਾਏ ਨੇ ਚੌਲ। ਮਰ ਜਾ, ਸਾਰੀ ਕਿਚਨ 'ਚ ਖੰਡਿਆਰ ਕੀਤਾ ਪਿਆ। ਮੈਨੂੰ ਕਹਿੰਦੀ ਨਾ, ਮੰਮਾ, ਤੁਸੀਂ ਕਿਚਨ 'ਚ ਨਾ ਆਇਓ, ਮੈਂ ਆਪੇ ਬਣਾਉਂਗੀ। ਹੁਣ ਕਿਚਨ ਸਾਫ਼ ਕਰਨ ਦੀ ਡਿਊਟੀ ਵੀ ਤੇਰੀ ਆ। ਐਂ ਕਿਵੇਂ ਮੇਰੀ ਆ? ਆ ਦੇਖੋ, ਕਹਿੰਦੀ ਤੇਰੀ ਆ। ਨਾ ਬਈ, ਗਲਤ ਗਲਤ ਆ ਗਈ। ਸਾਰੇ ਕਿਤੇ ਖਿੰਡਿਆ ਪਿਆ ਸਾਰਾ ਕੁਛ। ਸਹੀ ਕਰਦੀ, ਬਰਤਨ ਸਾਫ਼ ਕਰ ਦੂੰ ਮੈਂ। ਜਾ, ਮੈਂ ਕਰਦੀ ਹਾਂ। ਚਿੜੀਆਂ ਜਿਹੀਆਂ ਕਿੱਥੇ ਬੋਲੀ ਜਾਂਦੀਆਂ ਨੇ? ਹੋਰ ਮੇਰਾ ਐਵੇਂ ਚਿੜੀਆਂ ਜਿਹੀਆਂ ਕਿੱਥੇ ਬੋਲੀ ਜਾਂਦੀਆਂ? ਇੰਨੀ ਜ਼ਿਆਦਾ ਧੁੱਪ, ਕੱਪੜੇ ਵੀ ਲਾਉਣ ਵਾਲੇ ਨੇ, ਉਤਾਰ ਕੇ ਲਿਆਏ ਨਾ, ਕੱਪੜੇ ਵੀ ਉਤਾਰ ਹੀ ਲਿਆਈ। ਧੁੱਪ ਵਾਲੀ ਹੈ। ਮੇਰੀ ਆਦਤ ਆ ਨਾ, ਮੈਂ ਤਾਂ ਕਈ ਵਾਰ ਤਾਂ ਮੈਂ ਨੰਗੇ ਪੈਰੀ ਚੱਲ ਜਾਂਦੀ, ਪਰ ਜਦੋਂ ਨਾ ਸੇਕ 'ਚ ਪੈਰ ਮੱਚਦੇ ਆ, ਫਿਰ ਮੈਨੂੰ ਯਾਦ ਆ ਜਾਂਦਾ ਮੇਰੇ ਪੈਰ ਨੰਗੇ ਆ। ਤੇ ਪਾਪੇ ਦੀ ਪੱਖੀ ਚੀਂ ਚੀਂ ਕਰੀ ਜਾਂਦੀ ਆ। ਮੈਨੂੰ ਇੱਦਾਂ ਹੋ ਗਿਆ, ਮੈਂ ਕਹਿੰਦਾ ਚਿੜੀਆਂ ਕਿੱਥੇ ਬੋਲੀ ਜਾਂਦੀਆਂ ਨੇ। 12 ਕੁ ਵਜੇ ਪਾਏ ਸੀਗੇ ਕੱਪੜੇ ਸੁੱਕਣੇ ਪਾਏ, ਸੁੱਕ ਤਾਂ ਉਰੇ ਗਏ, ਬਸ ਅੰਦਰ ਬਹਿ ਗਏ, ਮੇਰੇ ਯਾਦ ਹੀ ਨਹੀਂ ਰਹੇ ਮੈਂ ਕੱਪੜੇ ਪਾ ਰੱਖੇ ਆ। ਪਰ ਹਵਾ ਸੋਹਣੀ ਚੱਲਦੀ ਆ, ਅੰਦਰ ਨਹੀਂ ਹਵਾ ਲੱਗ ਰਹੀ ਹੈਗੀ ਬਿਲਕੁਲ ਵੀ। ਲੱਗਦੀ ਤਾਂ ਹੈਗੀ ਆ, ਪਰ ਗਰਮੀ ਬਹੁਤ ਜ਼ਿਆਦਾ ਆ ਹਨਾ, ਉਹਦੇ ਕਰਕੇ ਨਹੀਂ ਪਤਾ ਲੱਗਦਾ। ਲਓ ਜੀ, ਕੱਪੜੇ ਪਾਏ ਉਤਾਰ ਲਏ। ਬਣ ਗਏ।
ਦਹੀਂ ਪਿਆ? ਹਾਂ, ਚੌਲ ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਨੇ ਤਿਆਰ। ਆ ਜਾਓ, ਤੁਸੀਂ ਵੀ ਖਾ ਲਓ। ਥੋੜਾ ਜਿਹਾ ਸੇਕ ਲਗਾਉਣਾ ਬਾਕੀ ਹੈ ਬਸ। ਤੇ ਕਿੱਥੇ ਬੈਠਣਾ?
ਇੱਥੇ ਬਹਿ ਜਾਓ, ਬੈਠੀ ਹੋਈ ਨਾ।
ਅੰਦਰ ਗਰਮੀ ਵਾਲੀ ਆ, ਇੱਥੇ ਗੱਦਾ ਡਾਲਨੇ।
ਅੱਛਾ ਮੁਝੇ ਤਾਂ।
ਨਾ, ਗੱਦੇ ਹੀ ਵਿਛਾਵਾਂਗੇ, ਗੱਦਾ ਵਿਛਾਵਾਂਗੇ, ਉੱਪਰ ਨਹੀਂ ਬਹਿ ਕੇ ਖਾਂਦੇ। ਅੱਜ ਉਹਦੇ ਪਤਾ ਨਹੀਂ ਕਿਵੇਂ ਕਰੰਟ ਵੱਜਿਆ ਆਪਾ ਜੀ। ਹਾਂ, ਨਿਊਰ ਦੇ।
ਦੋ ਵਾਰ ਵੱਜ ਗਏ ਉਹ।
ਮੈਂ ਤਾਂ ਲੱਕੜ ਨਾਲ ਹੱਥ ਵੱਜਿਆ ਦਾ।
ਪਤਾ ਨਹੀਂ, ਮੈਨੂੰ ਵੀ ਇਦਾਂ ਹੀ ਲੱਗਦਾ, ਪਤਾ ਨਹੀਂ ਕਿਹੜੇ ਲੋਟ ਕਾਪੀਆਂ ਚੱਕਦੀ ਸੀਗੀ, ਕਰੰਟ ਕਿਵੇਂ ਵੱਜਿਆ ਫਿਰ
ਜੱਦੀ ਜਾਂਦੇ ਗੱਲਾਂ ਕਰੀ ਲਾਈਟ ਆ ਗਈ।
ਉਹ ਤਾਂ ਨਾ, ਉਹ ਤਾਂ ਹੋਆ ਉਹੀ ਲਾਈਟ ਜੇ ਹੋਆ ਵੀ ਲੋਹ ਦੀ ਦਿਖਾਈ ਜਾਂਦਾ, ਲੋਹ ਦੀ ਬੱਤੀ ਚੱਲਦੀ ਆ।
ਅਲੱਗ ਅਲੱਗ ਪਾਣਾ ਕਾ?
ਨਾ, ਇਕੱਠੀ ਪਾ ਲਿਆ। 4 ਘੰਟਿਆਂ ਦਾ ਕਿਹਾ ਸੀ, 6 ਘੰਟੇ ਹੋ ਗਏ।
ਉਹ ਦੇੜ ਲਿਆ ਉਹ ਜਦੇ।
ਪਤਾ ਨਹੀਂ ਕੀ ਕਰਦੇ ਨੇ। ਚਲੋ ਜੀ, ਆਪਾਂ ਹੁਣ ਚੌਲ ਖਾ ਲਈਏ, ਫਿਰ ਮਿਲਦੇ ਹਾਂ।
ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਨੇ ਤਿਆਰ ਆ। ਪਹਿਲਾਂ ਅਚਾਰ ਇੱਥੇ ਰੱਖ ਲਈ ਸੀ ਤੇ ਨਾਲ ਅੰਬ ਦਾ ਅਚਾਰ ਸਾਨੂੰ ਟੇਸਟੀ ਲੱਗਦਾ। ਤੁਸੀਂ ਵੀ ਦੱਸਿਓ ਕਿੰਨਾ ਕਿੰਨਾ ਨੂੰ ਅੰਬ ਦਾ ਅਚਾਰ ਟੇਸਟੀ ਲੱਗਦਾ ਚਾਵਲ ਨਾਲ। ਤੇ ਨਾਲ ਆਪਾਂ ਨੇ ਲਿਆ ਵਾ ਦਹੀਂ ਤੇ ਆਪਾਂ ਬਸ ਬਹਿ ਕੇ ਨੀਚੇ ਗੱਦਾ ਵਿਛਾ ਲਿਆ। ਤੇ ਲਓ ਜੀ, ਬੇਟੀ ਵੀ ਲੱਗੀ ਆ ਖਾਣ ਤੇ ਨੂਰ ਅੱਜ ਆਪਣੀ ਉੱਧਰ ਖੇਡ ਰਹੀ ਹੈਗੀ। ਅੱਜ ਜੀ ਤੁਸੀਂ ਵੀ ਖਾ ਲਓ ਜਿਹਨੇ ਖਾਣੇ ਨੇ ਗਰਮਾ ਗਰਮ ਚਾਵਲ। ਰੋਟੀ ਬਿਲਕੁਲ ਵੀ ਨਹੀਂ ਚੰਗੀ ਲੱਗਦੀ। ਸਾਡੇ ਤਾਂ ਹੁਣ ਡੇਲੀ ਵਾਂਗੂ ਰਾਈਸ ਬਣਦੇ ਨੇ ਕਿ ਇੱਕ ਟਾਈਮ ਤਾਂ ਬੱਚੇ ਲਾਜ਼ਮੀ ਖਾਂਦੇ ਹੈਗੇ।
ਹਾਂਜੀ, ਟਾਈਮ ਹੋ ਗਿਆ 3:30 ਵੱਜ ਗਏ, ਪਰ ਲਾਈਟ ਦਾ ਕੋਈ ਨਾਮੋ ਨਿਸ਼ਾਨ ਨਹੀਂ, ਲਾਈਟ ਹਲੇ ਆਈ ਨਹੀਂ। ਅਤੇ ਮੈਂ ਪਹਿਲਾਂ ਤਾਂ ਬੈਠੀ ਸੀਗੀ ਅਤੇ ਜੀ ਲੱਗਿਆ ਨਹੀਂ ਬੈਠੀ ਬੈਠੀ ਦਾ। ਮੈਂ ਕਿਹਾ ਚਲੋ ਆਪਾਂ ਕੋਈ ਕੰਮ ਕਰ ਲਈਏ। ਫਿਰ ਮੈਂ ਕੱਢ ਲਈ ਆਪਣੇ ਵਾਲੀ ਮਸ਼ੀਨ, ਥੋੜ੍ਹੀ ਮੋਟੀ ਸਾਫ਼ ਕਰੀ ਹੱਥ ਵਾਲੀ ਮਸ਼ੀਨ। ਇੱਕ ਚੁੰਨੀ 'ਤੇ ਲੈਸ ਲਾਉਣੀ ਆ ਜਸਟ ਉਹਦੇ, ਯਾਨੀ ਕਿ ਨਾ ਨੀਚੇ ਵਾਲੇ ਜਿਹੜਾ ਪੱਲਾ ਹੁੰਦਾ ਉੱਥੇ ਹੈ ਨਾ। ਮੈਂ ਕਿਹਾ ਚਲੋ ਇਹਨੇ ਲੈਸ ਲਗਾ ਦਿੰਦੇ ਹਾਂ। ਅਤੇ ਬੇਟੀ ਗਈ ਹੋਈ ਸੀ ਲੈਸ ਮਿਲਾ ਕੇ ਦੇਖਣ, ਦੇਖਾਂ ਲੱਗੀ ਨਹੀਂ। ਇਹ ਵੀ ਵਾਈਟ 'ਚ ਆ ਗਈ, ਇਹ ਵੀ ਵਾਈਟ 'ਚ ਥੋੜ੍ਹਾ ਜਿਹਾ ਸਕਿਨ ਜਿਹਾ ਜਿਹੜਾ ਇਹਦੇ ਵਿੱਚ ਲੈਣਾ ਨਹੀਂ ਗਿਆ। ਇੱਕ ਹੋਰ ਪਈ ਹੈਗੀ, ਉਹੀ ਆ ਕਰੀਮ ਜਿਹੀ 'ਚ ਹੀ ਆ, ਬਿਲਕੁਲ ਬਰੀਕ ਜਿਹੀ ਆ ਉਹ। ਅਤੇ ਇੱਧਰ ਇਹ ਲੱਗੀ ਹੋਈ ਹੈ, ਬੇਟੀ ਲੱਗੀ ਹੋਈ ਹੈਗੀ। ਦੇਖੋ ਇੱਧਰ ਬੋਤਲਾਂ ਪੇਂਟ ਕਰਨ, ਇੱਕ ਇਹਨੇ ਤੋੜ ਵੀ ਲਈ, ਉਹ ਪਈ ਆ, ਇੱਕ ਇਹਨੇ ਬੋਤਲ ਤੋੜ ਵੀ ਲਈ। ਦੇਖਦੇ ਹਾਂ ਦੂਜੀ ਬਚੂਗੀ ਕਿ ਨਾ ਬਚੂਗੀ। ਅਤੇ ਲਾਈਟ ਹਾਲੇ ਤੱਕ ਆਈ ਨਹੀਂ। ਅਤੇ ਇੱਧਰ ਮੇਰੇ ਕੱਪੜੇ ਸੀ ਤੈਅ ਕਰਨ ਵਾਲੇ, ਨਾਲ ਤਾਂ ਮੈਂ ਕਿਹਾ ਚਲੋ ਮੈਂ ਕੱਪੜੇ ਤੈਅ ਕਰ ਲੈਂਦੀ ਹਾਂ ਅਤੇ ਨਾਲੇ ਆਪਾਂ ਚਲੋ ਚੁੰਨੀ 'ਤੇ ਲਾ ਲੈਂਦੇ ਹੈਗੇ ਲੈਸ। ਵਿਹਲੇ ਬੈਠ ਕੇ ਵੀ ਨਹੀਂ ਸਰਦਾ ਹੈ ਨਾ। ਧੁੱਪ ਸੱਚੀ ਬਹੁਤ ਜ਼ਿਆਦਾ ਹੋਈ ਪਈ ਐ, ਤਿੱਖੀ ਤਿੱਖੀ ਧੁੱਪ ਪਈ ਆ ਹਲੇ ਵੀ। ਹਵਾ ਤਾਂ ਚੱਲਦੀ ਆ ਪਰ ਲੱਗਦੀ ਨਹੀਂ ਹੈਗੀ ਇੰਨੀ ਹਵਾ।
ਚਲੋ ਜੀ, ਆਪਾਂ ਲਾ ਲਈਏ ਹੁਣ ਚੁੰਨੀ ਤੇ ਲੈਸ, ਥੋੜ੍ਹਾ ਮੋਟਾ ਕੰਮ ਕਰ ਲਈਏ। ਅਜੇ ਸੁਬਾਹ ਦਾ ਕੁਛ ਵੀ ਨਹੀਂ ਕੰਮ ਕੀਤਾ ਹੈਗਾ, ਵਿਹਲੇ ਬੈਠੇ ਆ ਸਾਰਾ ਦਿਨ ਦੇ। ਖਾਣਾ ਪਕਾਉਣ ਹੋਇਆ ਇਕੱਲਾ ਜਾਂ ਬਸ ਭਾਂਡਾ ਠੀਕਰ ਚੱਕੇ ਨੇ ਆਪਣੇ, ਹੋਰ ਕੋਈ ਕੰਮ ਨਹੀਂ ਆਪਣੇ ਤੋਂ ਹੋਇਆ।
ਲੈਸ ਆਪਾਂ ਨੂੰ ਮਿਲ ਗਈ।
ਕਈ ਲੈਸਾਂ ਦੇਖਣ ਤੋਂ ਬਾਅਦ ਆਪਾਂ ਨੂੰ ਆਹ ਲੈਸ ਮਿਲੀ ਆ ਤੇ ਦੇਖੋ ਇਹ ਸੋਹਣੀ ਲੱਗਦੀ ਆ ਨਾ ਜਿਵੇਂ ਕੰਨਿਆਂ ਤੇ ਲਾਉਣੀ ਆ। ਚਲੋ ਜੀ, ਆਪਾਂ ਕਰ ਲਈਏ ਆਪਣੀ ਮਸ਼ੀਨ ਨੂੰ ਦੇ ਲਈਏ ਤੇਲ ਵਗੈਰਾ। ਤੇਲ ਦਿੱਤਾ ਸੀ ਉਸ ਦਿਨ? ਹੂੰ। ਚੱਲਦੀ ਤਾਂ ਇਹ ਬਹੁਤ ਹੌਲੀ, ਇਹਦਾ ਖੜਕਾ ਨਹੀਂ ਬਿਲਕੁਲ ਵੀ ਹੁੰਦਾ, ਬਿਲਕੁਲ ਵੀ ਨਹੀਂ ਪਤਾ ਲੱਗਦਾ ਚੱਲਦੀ ਦਾ। ਹਾਂਜੀ, ਇੱਥੇ ਲੱਗੀ ਸੀ ਮੈਂ ਆਪਣਾ ਸਿਲਾਈ ਦਾ ਕੰਮ ਕਰਨ ਤੇ ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। Thank you ਜੀ।